ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਗੱਲ ਕਰਾਂਗੇ ਦੋ ਟਰੈਕਟਰਾਂ ਬਾਰੇ, ਸੋਨਾਲੀਕਾ 21 ਝਿਰੀ, ਸੋਨਾਲੀਕਾ 6 ਝਿਰੀ ਤੇ ਸਵਰਾਜ 21 ਝਿਰੀ ਤੇ ਸਵਰਾਜ 855 6 ਝਿਰੀ। ਇਹਨਾਂ ਦੇ ਜਿਹੜੀ ਚੱਕਰਾਂ ਦੀ ਸੈਟਿੰਗ ਹੈ, ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਜਿਵੇਂ ਸੋਨਾਲੀਕਾ 21 ਝਿਰੀ ਟਰੈਕਟਰ ਜਿਹੜਾ, ਉਹਦੇ PTO ਦੇ ਚੱਕਰ ਨੇ 870, 1800 ਰੇਸ ਤੇ ਚੱਲੂਗਾ ਉਹ, 1800 ਚੱਕਰ ਕਰਨੇ ਪੈਣਗੇ ਤੇ ਉਹਦੇ ਪੁਲੀ ਚੱਲੂਗੀ 12, 11.5 ਦੀ, ਬਰਾਬਰ ਦੇ ਗੇਅਰ ਤੇ। ਇੱਕ ਵਾਰੀ ਫੇਰ ਸੁਣ ਲਓ, 21 ਝਿਰੀ ਸੋਨਾਲੀਕਾ 1800 RPM ਤੇ ਚੱਲੂਗਾ, 12, 11.5 ਦੀ ਪੁਲੀ ਚੱਲੂ ਬਰਾਬਰ ਦੇ ਗੇਅਰ ਤੇ। ਤੇ ਉਹ ਤੋਂ ਬਾਅਦ ਸੋਨਾਲੀਕਾ 6 ਝਿਰੀ, ਇਹਦੇ ਚੱਕਰ ਹੁੰਦੇ ਆ 540, ਇਹ ਵੀ 1800 ਰੇਸ ਤੇ ਪੂਰੇ ਕਰੂਗਾ 540, 15 9 ਦੀ ਪੁਲੀ ਚੱਲੂਗੀ ਇਹਦੇ ਤੇ, ਬਰਾਬਰ ਦਾ ਗੇਅਰ ਚੱਲੂਗਾ। ਸੋਨਾਲੀਕਾ 6 ਝਿਰੀ ਵਾਲਾ 15 9 ਬਰੋਬਰ ਦਾ ਗੇਅਰ ਹੋਊਗਾ ਤੇ 80 ਨੰਬਰ ਬੈਲਟ ਚੱਲੂਗੀ ਇਹਦੇ ਤੇ। ਸੋਨਾਲੀਕਾ ਇਹ ਹੋ ਗਈ ਦੋਨੇ ਸੋਨਾਲੀਕਾ ਦੀ ਗੱਲ। ਹੁਣ ਆਪਾਂ 855 ਸਵਰਾਜ ਜਿਹੜਾ 21 ਝਿਰੀ ਦੇ ਆਉਂਦਾ ਹਨਾ, ਪੁਰਾਣੇ ਮਾਡਲ ਆਉਂਦੇ ਆ ਜਾਂ ਕੋਈ ਵੀ ਆਉਂਦਾ 21 ਝਿਰੀ 'ਚ, ਕਿਸੇ ਕਈ ਕੁ ਵੀਰਾਂ ਕੋਲ ਚੱਲਦਾ, ਉਹਦੀ ਗੱਲ ਕਰਦੇ ਹਾਂ ਸਵਰਾਜ 21 ਝਿਰੀ ਦੀ। ਸਵਰਾਜ 21 ਝਿਰੀ 870 ਚੱਕਰ ਕੱਢਦਾ ਤੇ 1800 RPM ਤੇ ਚੱਲੂਗਾ। 12, 11.5 21 ਝਿਰੀ ਵਾਲਾ ਜਿਹੜਾ ਸੋਨਾਲੀਕਾ 21 ਝਿਰੀ ਵਾਲਾ, ਉਹੀ ਸਿਸਟਮ ਇਹਦਾ, 12, 11.5 ਦੀ ਪੁਲੀ ਤੇ ਬਰਾਬਰ ਦੇ ਗੇਅਰ ਨੇ। ਜਿਹੜੀਆਂ KS ਮਸ਼ੀਨਾਂ ਦੇ ਚੱਕਰਾਂ ਬਾਰੇ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਮਸ਼ੀਨਾਂ ਬਰੋਬਰ ਦੇ ਗੇਅਰ ਵਾਲੀਆਂ, ਉਹਨਾਂ ਤੇ ਹੀ ਚੱਲੂਗਾ। ਇਹ ਨਾ ਹੋਵੇ ਵੀ ਤੁਸੀਂ ਡੂਢੇ ਗੇਅਰ ਤੇ ਇਹ ਪੁਲੀਆਂ ਪਾ ਕੇ ਬਾਅਦ ਚ ਮੈਨੂੰ ਮੈਸੇਜ ਕਰੀ ਜਾਓ, ਬਾਈ ਇਹ ਤਾਂ ਚੱਲਦਾ ਨਹੀਂ, ਤੂੰ ਗਲਤ ਜਾਣਕਾਰੀ ਦਿੱਤੀ ਨਾ। ਸਵਰਾਜ 21 ਝਿਰੀ 12, 11.5 ਬਰਾਬਰ ਦਾ ਗੇਅਰ, ਇਹ ਪੁਲੀ 12 ਦੀ, ਇਹ 11.5 ਦੀ, ਜਿਹੜਾ ਗੇਅਰ ਆ ਉਹ ਬਰਾਬਰ ਦਾ ਹੋਵੇ, ਉਹਤੇ ਚੱਲੂਗਾ। ਤੇ ਸਵਰਾਜ 6 ਝਿਰੀ ਜਿਹੜਾ 855 ਹਨਾ, ਉਹ ਬਈ ਕਈ ਵੀਰ ਤਾਂ ਮੰਨ ਲਓ ਰਿਕਮੈਂਡਡ ਕਰਦੇ ਆ ਵੀ 14 10 ਦੀ ਤੇ ਵਧੀਆ ਚੱਲਦਾ ਸਾਡਾ ਟਰੈਕਟਰ ਨਾ, ਜਿਹਨੇ ਆਪਦੀ ਤੂੜੀ ਬਣਾਉਣੀ ਹੈ। ਉਹਦਾ ਕੀ ਫੰਡਾ ਹੁੰਦਾ, ਉਹ ਮੰਨ ਲਓ ਸਵੇਰੇ 10 ਵਜੇ ਤੱਕ ਟਰੈਕਟਰ ਦਬੂਗਾ, ਉਹ ਤੋਂ ਬਾਅਦ ਵਧੀਆ ਚੱਲੂਗਾ ਤੇ ਸ਼ਾਮ ਨੂੰ 6 ਕੁ ਵਜੇ ਦੇ ਨਾਲ ਕਹਿ ਦਿੰਦਾ ਵੀ ਬਸ ਬੰਦ ਕਰ ਦਿਓ ਮਸ਼ੀਨ। ਸਵਰਾਜ 855 ਚੱਲੂਗਾ 14 9, 6 ਝਿਰੀ ਚ ਆਉਂਦਾ ਜਿਹੜਾ 14 9 ਤੇ ਕਟਰ ਵਾਲੀ ਪੁਲੀ ਹੋਵੇ 11 ਦੀ, ਸਫਾਈ ਫੁੱਲ ਦੇਊ, ਕਟਰ 'ਚ ਨਹੀਂ ਖੜਨਾ ਲਾਂਗਾ। 14 9 ਦੀ ਪੁਲੀ ਤੇ ਚੱਲੂਗਾ। ਤੇ ਕਈ ਵੀਰ 15 9 ਤੇ ਚਲਾਈ ਜਾਂਦੇ, 15 9 ਤੇ ਚੱਲਦਾ ਪੈਂਦਾ ਥੋੜ੍ਹਾ ਜਿਹਾ, ਰੀਣ ਬਣਾਉਣ ਲੱਗ ਗਿਆ ਇੱਕ ਟਰੈਕਟਰ ਥੋੜ੍ਹਾ ਜਿਹਾ ਜ਼ਿਆਦਾ ਦਬਦਾ, ਕਿਉਂਕਿ ਇੱਥੋਂ ਚੱਕਰ ਜ਼ਿਆਦਾ ਹੋ ਜਾਂਦੇ ਥੋੜ੍ਹੇ ਜਿਹੇ, ਡਰੰਮ ਦੇ ਵੀ ਜ਼ਿਆਦਾ ਹੋ ਜਾਣਗੇ ਜਦੋਂ ਇੱਥੋਂ। 14 9 ਤੇ ਬਾਈ ਸਹੀ ਚੱਲਦਾ ਟਰੈਕਟਰ, ਕੋਈ ਦਿੱਕਤ ਨਹੀਂ ਆਉਂਦੀ। 855 ਸਵਰਾਜ, ਸੋਨਾਲੀਕਾ 15 9 ਤੇ ਚੱਲੂਗਾ। ਆਹ ਦੇਖੋ, ਜਿਵੇਂ ਇਹਦੇ 14 ਦੀ ਪੁਲੀ ਪਾਈ ਹੋਈ ਹੈ, 14 9, 14 9 ਤੇ ਪੂਰਾ ਵਧੀਆ ਚੱਲਦਾ, ਕੋਈ ਦਿੱਕਤ ਨਹੀਂ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਵੀ ਮੇਰੇ ਵੀਰ ਨੂੰ ਕੋਈ ਜਿਹੜੀ ਚੱਕਰਾਂ ਦੀ ਸੈਟਿੰਗ ਆ ਨਾ, ਉਹਦੇ ਬਾਰੇ ਕੋਈ ਦਿੱਕਤ ਨਾ ਆਵੇ ਤੇ ਵੀਡੀਓ ਦੇਖ ਕੇ ਬੰਦਾ ਸੈਟਿੰਗ ਕਰ ਲੇ ਪੁਲੀਆਂ ਦੀ। ਧੰਨਵਾਦ ਸਾਰੇ ਬਾਈਆਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ YouTube channel ਤੇ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Facebook ਤੇ ਦੇਖਦੇ ਆ, ਪੇਜ ਨੂੰ ਕਰ ਲਿਓ ਫੋਲੋ।